ਤੁਹਾਨੂੰ ਵੀ ਕੰਮ ਕਰਨਾ ਪਿਆ, ਕੋਈ ਲੇਬਰ ਕਰਨੀ ਪਈ?
ਉਸ ਤੋਂ ਬਾਅਦ ਸਾਡੇ ਫਾਦਰ ਨੇ ਕੱਪੜੇ ਦੀ ਦੁਕਾਨ ਖੋਲ੍ਹੀ, ਬਹੁਤ ਵਧੀਆ ਕੰਮ ਸੀ, ਨੌਕਰ ਸੀ, ਵਧੀਆ ਕੰਮ ਸੀ। ਕੋਈ ਐਸਾ ਹੋਇਆ ਜਿਹੜਾ ਕੰਮ ਡਾਊਨ ਹੋ ਗਿਆ। ਡਾਊਨ ਹੋਣ ਤੋਂ ਬਾਅਦ ਸਾਡੇ ਫਾਦਰ ਨੇ ਉੱਥੇ ਚਾਹ ਦੀ ਦੁਕਾਨ ਖੋਲ੍ਹ ਲਈ। ਚਾਹ ਦੀ ਦੁਕਾਨ ਖੋਲ੍ਹ ਲਈ। ਅਸੀਂ ਦੋ ਬ੍ਰਦਰ ਸੀ।
ਅੱਛਾ ਜੀ।
ਦੋਨਾਂ ਨੂੰ ਮੈਂ ਕਿਹਾ ਵੀ ਦੇਖ, ਆਪਾਂ ਫਾਦਰ ਦੀਆਂ ਬਾਹਾਂ ਬੰਨਾ ਦੋਨਾਂ ਨੇ, ਪੜ੍ਹ ਕੇ ਅਸੀਂ ਸਕੂਲੋਂ ਆਉਂਦੇ ਸੀ। ਮੈਂ ਭਾਂਡੇ ਵੀ ਮਾਂਜੇ ਆ, ਜਿੱਦਾਂ ਕੋਈ ਗਾਹਕ ਆ ਜਾਂਦਾ ਸੀ, ਚਾਹ ਪੀਂਦੇ ਸੀ, ਅਸੀਂ ਗਲਾਸ ਚੱਕ ਕੇ ਧੋ ਕੇ ਫਿਰ ਰੱਖੀਦੇ ਸੀ।
ਅੱਛਾ।
ਹਾਂ, ਭਾਂਡੇ ਵੀ ਮਾਂਜੇ ਆ, ਕਿਉਂਕਿ ਅਸੀਂ ਫਾਦਰ ਸਾਡਾ ਮਿਹਨਤੀ ਸੀ, ਪਿੰਡਾਂ 'ਚੋਂ ਆਏ ਸੀ, ਮਿਹਨਤੀ ਸੀ, ਪਰ ਅਸੀਂ ਨਾਲ ਉਹਨਾਂ ਦੇ ਸਹਿਯੋਗ ਕੀਤਾ।
ਜੀ।
ਅੱਜ ਉਹਨਾਂ ਦੇ ਸਹਿਯੋਗ ਨਾਲ ਹੀ ਅੱਜ ਅਸੀਂ ਜਿਹੜੇ ਹੈਗੇ ਆ, ਆਪਣੀ ਮਾਂ ਪਿਓ ਦੇ ਆਸ਼ੀਰਵਾਦ ਨਾਲ, ਉਹਨਾਂ ਦੀ ਦੁਆਵਾਂ ਨਾਲ ਇੱਥੇ ਤੱਕ ਪਹੁੰਚੇ।
ਕਦੇ ਮਨ ਨਹੀਂ ਤੁਹਾਡਾ ਡੋਲਿਆ ਸੀਗਾ ਉਸ ਦੌਰ 'ਚ ਵੀ ਯਾਰ ਕੀ ਬਣੂਗਾ, ਘਰ ਦੇ ਹਾਲਾਤ ਬਹੁਤੇ ਚੰਗੇ ਨਹੀਂ, ਗਾਂਹ ਕਹਾਣੀ ਸੈੱਟ ਕਿਵੇਂ ਆਊਗੀ?
ਹਾਲਾਤ ਤਾਂ ਨਹੀਂ ਸੀ, ਪਰ
ਕਦੇ ਮਾਯੂਸ ਹੋਏ ਤੁਸੀਂ ਜਵਾਨੀ ਦੇ ਦੌਰ 'ਚ ਪੜ੍ਹਦੇ?
ਨਹੀਂ, ਕਦੀ ਉਹਨਾਂ ਨੇ ਵਿਚਾਰਿਆਂ ਨੇ, ਬਜ਼ੁਰਗਾਂ ਨੇ, ਉਹਨਾਂ ਦੇ ਹੁਣ ਤਾਂ ਨਹੀਂ ਆ, ਉਹਨਾਂ ਦੀ ਪਿੱਠ ਹੁੰਦੀ ਆ, ਉਹਨਾਂ ਨੇ ਕਦੀ ਵੀ ਸਾਨੂੰ ਇਹ ਨਹੀਂ ਆਉਣ ਦਿੱਤਾ ਕਿ ਪੁੱਤ ਜੇ ਤੁਸੀਂ, ਅਸੀਂ ਹੈਗੇ ਆ ਕਿ ਤੁਹਾਨੂੰ ਕਿਸੇ ਚੀਜ਼ ਤੋਂ ਕਮੀ ਆ ਜਾਵੇ।
ਅੱਛਾ।
ਠੀਕ ਹੈ, ਕਿਸੇ ਚੀਜ਼ ਤੋਂ ਵੀ ਕਮੀ ਆਉਣ ਨਹੀਂ ਦਿੱਤੀ ਉਹਨਾਂ ਨੇ, ਭਾਵੇਂ ਆਪ ਰੋਟੀ ਨਹੀਂ ਖਾਧੀ, ਸਾਨੂੰ ਖਿਲਾਈ।